ਹਾਂਜੀ, ਕੀ ਹਾਲ ਹੈ ਬਾਦਸ਼ਾਹ? ਠੀਕ ਹੋ? ਅੱਛਾ, ਕਈ ਵਾਰ ਨਾ ਸਾਨੂੰ ਇੰਜ ਲੱਗਦਾ ਹੈ ਕਿ ਅਸੀਂ ਇਕੱਲੇ ਹੀ ਆ, ਹੈਨਾ? ਹੋ ਜਾਂਦੇ ਆ ਇਕੱਲੇ ਅਸੀਂ ਕਈ ਵਾਰੀ ਕਿਸੇ ਮੋੜ ਤੇ, ਪਰ ਫਿਰ ਪਰਮਾਤਮਾ ਸਾਨੂੰ ਕੁਝ ਸਾਈਨਸ ਸ਼ੋ ਕਰਦਾ ਹੈ। ਜਿੱਦਾਂ ਕਿ ਮੈਂ ਪਹਿਲਾ ਹੀ ਗੀਤ ਆਪ ਜੋ ਰਿਲੀਜ਼ ਕੀਤਾ ਦਿਲਬਰ, ਉਹ ਤੁਸੀਂ ਸਾਰਿਆਂ ਨੇ ਉਹਨੂੰ ਆਪਣੇ ਆਪ ਉਹਦੇ ਤੇ ਰੀਲਸ ਬਣਾਈ। ਮੈਂ ਕਿਸੇ ਨੂੰ ਨਹੀਂ ਆਖਿਆ, ਮੈਂ ਕੋਈ ਇੰਨਾ ਜ਼ੋਰ ਨਹੀਂ ਲਾਇਆ ਹਲੇ ਪ੍ਰਮੋਸ਼ਨ ਤੇ। ਜ਼ੀਰੋ ਐਫਰਟ ਹੈ ਪ੍ਰਮੋਸ਼ਨ ਵਾਈਜ਼। <laughs> ਮੈਂ ਕਰਨਾ ਹੀ ਨਹੀਂ ਚਾਹੁੰਦੀ ਸੀ, ਕਿਉਂਕਿ ਮੈਨੂੰ ਇਹ ਸੀਗਾ ਭਲਾ ਆਪ ਤੁਸੀਂ ਆਰਗੈਨਿਕਲੀ ਤਾਂ ਦੇਖੋ ਅਸੀਂ ਕਿੱਥੇ ਕਿ ਸਟੈਂਡ ਕਰਦੇ ਆ। ਆਰਗੈਨਿਕਲੀ ਇੰਨੀਆਂ ਰੀਲਾਂ ਬਣੀਆਂ ਨੇ, ਟ੍ਰੈਂਡਿੰਗ 'ਚ ਗਾਣਾ ਆਇਆ ਏ। ਸਾਰੇ ਪਲੇਟਫਾਰਮਸ ਦਾ thank you ਕਰਨਾ ਚਾਹੁੰਦੀ ਹਾਂ। ਮੇਰਾ ਗਾਣਾ ਇੰਨੀ ਅੱਛੀ ਜਗ੍ਹਾ ਪਲੇਸ ਹੋਇਆ, so thank you so much. ਇਹ ਇਕੱਲਾ ਮੇਰਾ ਗੀਤ ਨਹੀਂ ਸੀ, ਇਹ ਤੁਹਾਡਾ ਸਾਰਿਆਂ ਦਾ ਸੀ। ਇਹ ਉਹਨਾਂ ਸਾਰਿਆਂ ਦਾ ਗੀਤ ਸੀ ਜਿਹੜੇ ਜ਼ਿੰਦਗੀ 'ਚ ਕਿਤੇ ਨਾ ਕਿਤੇ ਆਪਣੀ ਫਰੀਡਮ ਲਈ ਕੋਈ ਜੰਗ ਲੜ ਰਹੇ ਨੇ। ਮੈਂ ਤੁਹਾਡਾ ਜਿੰਨਾ thank you ਕਰਾਂ ਓਨਾ ਘੱਟ ਹੋਊਗਾ। ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ, ਹਮੇਸ਼ਾ ਤੋਂ ਕਰਦੇ ਆਏ ਹੋ, ਪਰ ਇਸ ਵਾਰ ਤਾਂ ਤੁਸੀਂ ਬੱਲੇ ਬੱਲੇ ਕਰਾਤੀ ਹੈ ਬਾਦਸ਼ਾਹ। ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ, ਪਿਆਰ ਨਾਲ ਭਰੇ ਰਹੋ। <laughs> Bye bye, take care.